ਬੀਤੀ ਰਾਤ ਲੁਟੇਰਿਆਂ ਵੱਲੋਂ ਪਿੰਡ ਭੀਲੋਵਾਲ ਪੱਕਾ ਬਠਿੰਡਿਆਂ ਦੇ ਡੇਰੇ ਤੇ ਹਥਿਆਰਾਂ ਦੀ ਨੋਕ ਤੇ ਲੁੱਟ ਦੀ ਘਟਨਾ ਅਸਫਲ ਹੋ ਜਾਣ ਤੇ ਸਿੱਧੀਆਂ ਗੋਲੀਆਂ ਚਲਾ ਦਿੱਤੀਆਂ ਗਈਆਂ, ਜਿਸ ਦੀ ਡੇਰੇ ਤੇ ਰਹਿਣ ਵਾਲਾ ਜਸਪਾਲ ਸਿੰਘ ਦੀ ਬਾਂਹ ਤੇ ਗੋਲੀ ਲੱਗੀ ਅਤੇ ਆਪਣੇ ਬਚਾਅ ਲਈ ਜੁਗਰਾਜ ਸਿੰਘ ਨੇ ਆਪਣੀ ਲਾਇਸੈਂਸੀ ਰਾਈਫਲ ਨਾਲ ਫਾਇਰ ਕੀਤੇ, ਜਿਸ ਨਾਲ ਇੱਕ ਲੁਟੇਰੇ ਦੀ ਗੋਲੀ ਲੱਗਣ ਨਾਲ ਮੌਤ ਹੋ ਜਾਣ ਦੀ ਖਬਰ ਹੈ। ਇਸ ਸੰਬੰਧੀ ਦੋਸ਼ ਲਗਾਉਂਦਿਆਂ ਹੋਇਆਂ ਜੁਗਰਾਜ ਸਿੰਘ ਨੇ ਦੱਸਿਆ ਕਿ ਡੇਰੇ ਤੇ ਮੈਂ ਤੇ ਮੇਰਾ ਭਰਾ ਜਸਪਾਲ ਰਹਿੰਦੇ ਹਾਂ। ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਹੈ ਕਿ ਰਾਤ ਕਰੀਬ ਇੱਕ ਵਜੇ ਅੱਠ ਤੋਂ ਦਸ ਲੁਟੇਰੇ ਘਰ ਦੇ ਸਟੋਰ ਦੀ ਕੰਧ ਨੂੰ ਸੰਨ ਲਗਾ ਰਹੇ ਸਨ। ਉਹਨਾਂ ਨੇ ਦੱਸਿਆ ਕਿ ਸਾਡੀ ਲਾਈਟ ਵੀ ਬੰਦ ਹੋ ਗਈ ਸੀ ਕਿ ਅਸੀਂ ਜਦੋਂ ਦੋਨੇ ਭਰਾ ਬਾਹਰਲਾ ਗੇਟ ਖੋਲ੍ਹ ਕੇ ਵੇਖਣ ਲੱਗੇ ਤਾਂ ਸਾਹਮਣੇ ਲੁਟੇਰਿਆਂ ਨੇ ਗੋਲੀਆਂ ਚਲਾ ਦਿੱਤੀਆਂ। ਮੇਰੇ ਭਰਾ ਜਸਪਾਲ ਦੀ ਬਾਂਹ ਤੇ ਗੋਲੀ ਲੱਗੀ ਅਤੇ ਉਹ ਗੰਭੀਰ ਰੂਪ ਤੇ ਜ਼ਖਮੀ ਹੋ ਗਿਆ। ਮੈਂ ਆਪਣੇ ਬਚਾਓ ਲਈ ਗੋਲੀਆਂ ਚਲਾਈਆਂ ਕੀਤੇ, ਜਿਸ ਨਾਲ ਇੱਕ ਲੁਟੇਰੇ ਦੀ ਗੋਲੀ ਲੱਗਣ ਨਾਲ ਮੌਤ ਹੋ ਜਾਣ ਦੀ ਖਬਰ ਹੈ। ਘਟਨਾ ਦੀ ਸੂਚਨਾ ਮਿਲਦੇ ਹੀ ਡੀਐਸਪੀ ਰਾਜਾ ਸੰਸੀ ਧਰਮਿੰਦਰ ਕਲਿਆਣ, ਥਾਣਾ ਲੋਪੋਕੇ ਦੇ ਮੁਖੀ ਸਤਪਾਲ ਸਿੰਘ ਸਮੇਤ ਪੁਲਿਸ ਪਾਰਟੀ ਮੌਕੇ ਤੇ ਪੁੱਜ ਗਏ ਹਨ ਅਤੇ ਜਾਂਚ ਕਰ ਰਹੇ ਹਨ ਮਾਮਲੇ ਦੀ।
ਕਿਹੜਾ ਪਿੰਡ ਤੇ ਗੋਲੀ ਗਾਲੀ ਚੱਲੀ ਤੇ ਕੀ ਮਸਲਾ ਸਾਰਾ?
ਪਿੰਡ ਭੀਲੋਵਾਲ ਪੱਕਾ ਵੀਰ ਜੀ।
ਹਾਂਜੀ, ਕੀ ਨਾਂ ਆਪਣਾ?
ਵੀਰ ਜੀ ਜਗਰਾਜ ਸਿੰਘ ਵਾ ਨਾਂ ਆਪਣਾ।
ਅੱਛਾ, ਕਿਹੜਾ ਡੇਰਾ ਵੱਜਦਾ ਹੈ?
ਡੇਰਾ ਬਠਿੰਡੇ ਦਾ ਡੇਰਾ ਵੱਜਦਾ ਜੀ ਆਪਾਂ ਇੱਥੇ ਡੇਰੇ।
ਅੱਛਾ ਜੀ, ਕੀ ਘਟਨਾ ਵਾਪਰੀ ਰਾਤ ਜਿਹੜੀ?
ਭਾਜੀ ਆਪਣੇ ਨਾ ਇੱਥੇ ਇੱਕ ਵਜੇ ਆਪਾਂ ਨੂੰ ਪਏ ਆ ਜੀ ਲਟੇਰੇ, ਤੇ ਆਪਣੇ ਤੋਂ ਪਹਿਲਾਂ ਖੜਕਾ ਹੋਇਆ, ਬੱਤੀ ਬੰਦ ਹੋਈ ਆ, ਖੜਕਾ ਹੋਇਆ ਤਾਂ ਮੈਂ ਵੱਡੇ ਵੀਰ ਨੂੰ ਉਠਾਇਆ ਜੀ, ਤੇ ਉਹਨੂੰ ਮੈਂ ਆਖੀ ਉੱਠ ਤਾਂ ਬਾਹਰ ਵੇਖੀਏ ਕੀ ਆ।
ਅੱਛਾ ਜੀ। ਹਾਂਜੀ। ਹਾਂ।
ਅਸੀਂ ਦਰਵਾਜ਼ਾ ਖੋਲ੍ਹ ਕੇ ਬਾਹਰ ਚੱਲ ਗਏ ਆ ਜੀ ਬੈਕ ਸਾਈਡ, ਤੇ ਉਹਨਾਂ ਅੱਗੋਂ ਸਿੱਧੀ ਫਾਇਰਿੰਗ ਕਰਤੀ ਆ ਜੀ, ਤੇ ਵੱਡੇ ਵੀਰ ਤੇ ਗੋਲੀ ਲੱਗ ਗਈ ਆ ਜੀ।
ਹਾਂਜੀ।
ਤੇ ਮੜ ਅੱਠ ਤੋਂ ਦਸ ਜਣੇ ਸੀ ਜੀ।
ਕਿੰਨੇ ਕੁ ਜਾਣੇ ਸੀ ਉਹ? ਅੱਛਾ ਜੀ, ਹਥਿਆਰ ਸੀ ਉਹਨਾਂ ਕੋਲ?
ਹਾਂਜੀ ਹਾਂਜੀ, ਹਥਿਆਰ ਸੀ ਜੀ। ਤੇ ਜਦੋਂ ਅਸੀਂ ਵੀ ਅੱਗੋਂ ਫਾਇਰ ਕੀਤਾ ਜੀ ਆਪਣੇ ਲਾਇਸੈਂਸੀ ਵੈਪਨ ਦੇ ਨਾਲ, ਤੇ ਉਹਨਾਂ ਦੇ ਵੀ ਲੱਗੀ ਆ ਜੀ ਇੱਕ ਜਣੇ ਦੇ।
ਹਾਂਜੀ। ਅੱਛਾ ਜੀ, ਤੇ ਉਹ ਕੀ ਹਾਲਤ ਹੈ ਜਿਹਦੇ ਗੋਲੀ ਲੱਗੀ ਉਹਨਾਂ ਦੇ?
ਹਾਲਤ ਜੀ ਹਾਲੇ ਲੈ ਕੇ ਗਏ ਨੇ ਹਸਪਤਾਲ, ਗੁਆਂਢ ਗੁਆਂਢ ਆਇਆ ਜੀ ਭੱਜਾ, ਮੁੜ ਕੇ ਦਾ ਰੌਲਾ ਪੈ ਗਿਆ।
ਅੱਛਾ ਜੀ।
ਅਸੀਂ ਸਾਰਿਆਂ ਨੂੰ ਆਵਾਜ਼ਾਂ ਮਾਰੀਆਂ ਜੀ ਤੇ ਭੱਜੇ ਆਏ, ਫਿਰ ਲੈ ਕੇ ਗਏ। ਹਾਲੇ ਤੱਕ ਪਤਾ ਨਹੀਂ ਜੀ, ਉੱਥੋਂ ਫੋਨ ਨਹੀਂ ਆਇਆ ਕੋਈ ਪ੍ਰਸ਼ਨ ਥੇਤਰ ਚ ਨਹੀਂ
ਤੇ ਜਿਹੜੀ ਤੁਸੀਂ ਜਵਾਬੀ ਕਾਰਵਾਈ ਕੀਤੀ ਉਹਦੇ ਵਿੱਚ ਵੀ ਲੱਗੀ ਕਿਸੇ ਨੂੰ ਗੋਲੀ?
ਜੀ। ਕੁਛ ਕਹਿ ਨਹੀਂ ਸਕਦੇ ਹੁਣ, ਇਹ 'ਚੋਂ ਲੱਗੀ ਹੈ ਇੱਕ ਨੂੰ, ਕੁਝ ਕਹਿ ਨਹੀਂ ਸਕਦੇ ਸਾਡੀ ਲੱਗੀ ਜਾਂ ਉਹਦੀ ਲੱਗੀ, ਕਿਹਦੀ ਲੱਗੀ ਆ।
ਅੱਛਾ ਜੀ।
ਹਾਂਜੀ, ਦਸ ਬੰਦੇ ਪਏ ਆ ਜੀ ਆਪਾਂ ਨੂੰ।
ਇੱਕ ਦੀ ਮੌਤ ਵੀ ਹੋ ਗਈ, ਕਿਹਦੀ ਹੋਈ?
ਹਾਂਜੀ ਹਾਂਜੀ ਹਾਂਜੀ, ਲਟੇਰੇ ਦੀ।
ਲਟੇਰਾ ਉਹ? ਅੱਛਾ, ਕੋਈ ਹੋਈ ਪਛਾਣ ਉਹਦੀ?
ਨਹੀਂ ਜੀ, ਹਾਲੇ ਪਛਾਣ ਨਹੀਂ, ਕੋਈ ਪ੍ਰਸ਼ਾਸਨ ਆਇਆ ਜੀ।
ਅੱਛਾ ਜੀ।
ਹਾਂਜੀ, ਹੁਣ ਵੇਖੋ ਕਾਰਵਾਈ ਕਰਨ।
ਤੇ ਕੀ ਮੰਗ ਕਰਦੇ ਜੀ?
ਮੰਗ ਇਹੋ ਕਰਦੇ ਹਾਂ, ਸਾਨੂੰ ਇਨਸਾਫ ਚਾਹੀਦਾ ਹੈ ਪ੍ਰਸ਼ਾਸਨ ਕੋਲੋਂ। ਹਾਂਜੀ।
ਹਾਂਜੀ, ਸਾਰਾ ਦੀ ਘਟਨਾ ਵਾਪਰੀ ਹੈ, ਮੌਤ ਹੋਈ, ਕੀ ਘਟਨਾ ਹੈ ਸਾਰੀ ਕਲੀਅਰ?
ਇਹ ਜੀ ਮਿਡਨਾਈਟ ਰਾਤੀ ਇਨਫੋਰਮੇਸ਼ਨ ਮਿਲੀ ਸੀ ਸਾਨੂੰ ਐਸਐਚਓ ਸਾਹਿਬ ਨੂੰ ਵੀ ਇੱਦਾਂ ਦਾ ਕਰਕੇ ਇੱਥੇ ਪਿੰਡ ਜਿਹੜਾ ਭੀਲੋਵਾਲ ਆ, ਇੱਥੇ ਜਸਪਾਲ ਸਿੰਘ ਤੇ ਜੁਗਰਾਜ ਸਿੰਘ ਜਿਹੜੇ ਆ ਦੋ ਭਰਾ ਰਹਿੰਦੇ ਆ ਜਿਹੜੇ ਡੇਰੇ ਤੇ, ਤੇ ਉਹਨਾਂ ਵੱਲੋਂ ਇਤਲਾਹ ਦਿੱਤੀ ਗਈ ਸੀ ਵੀ ਸਾਡੇ ਘਰ ਕੋਈ ਦਸ ਬਾਰਾਂ ਬੰਦੇ ਜਿਹੜੇ ਆ ਵੀ ਉਹਨਾਂ ਨੇ ਕੋਈ ਹਮਲਾ ਕੀਤਾ ਤੇ ਦੀਵਾਰ ਤੋੜਨ ਦੀ ਕੋਸ਼ਿਸ਼ ਕੀਤੀ ਹੈ, ਜਿਹਦੇ ਕਰਕੇ ਇਹਨਾਂ ਨੇ ਆਪਣੇ ਰਾਈਫਲ ਦਾ ਫਾਇਰ ਕੀਤਾ ਤੇ ਅੱਗੋਂ ਉਹਨਾਂ ਨੇ ਵੀ ਫਾਇਰ ਕੀਤੇ ਸੀ, ਜਿਹਦੇ ਨਾਲ ਇੱਕ ਜਿਹੜਾ ਇਹਦੇ ਚ ਅਨਨੋਨ ਪਰਸਨ ਹੈ ਜਿਹੜਾ ਅਹ ਉਹਦੀ ਡੈਥ ਹੋ ਗਈ ਆ।
ਹਾਂਜੀ। ਹਾਂਜੀ। ਹਾਂਜੀ।
ਤੇ ਇਹਨਾਂ ਦਾ ਭਰਾ ਜਿਹੜਾ ਜਸਪਾਲ ਸਿੰਘ ਆ ਉਹ ਵੀ ਇੰਜਰਡ ਆ, ਜਿਹੜਾ ਹਸਪੀਟਲ ਐਡਮਿਟ ਆ।
ਹਾਂਜੀ।
ਮੌਕੇ ਤੇ ਆਏ ਆ, ਕੋਈ ਨਹੀਂ ਤਫਤੀਸ਼ ਕਰ ਰਹੇ ਆ, ਦੇਖਦੇ ਆ।